ਟ੍ਰੈਫਿਕ ਸਟਾਫ ਦੇ ਮੁਲਾਜ਼ਮ ਡੀਐਸਪੀ ਗੁਰਪ੍ਰੀਤ ਸਿੰਘ ਜੀ ਤੇ ਸ਼ਹਿਰ ਦੇ ਮੌਜਜ਼ ਜਿੰਨੇ ਦੇ ਤੇ ਪ੍ਰਿੰਟ ਮੀਡੀਆ ਦੇ, ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਲੋਕਾਂ ਦੇ ਵਿੱਚ ਟ੍ਰੈਫਿਕ ਸੰਬੰਧੀ ਜਾਗਰਤੀ ਪੈਦਾ ਕਰਨ ਦਾ ਤੇ ਕੁਝ ਸੇਫਟੀ ਮੈਜ਼ਰ ਦੀ ਵੰਡ ਕਰਨ ਦੇ ਸੰਬੰਧੀ। ਦੇਖੋ, ਸਾਡੇ ਮਾਨਯੋਗ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਵੀ ਉਹਨਾਂ ਦਾ ਵੀ ਇਹ ਡ੍ਰੀਮ ਪ੍ਰੋਜੈਕਟ ਆ ਵੀ ਕੋਈ ਵੀ ਐਕਸੀਡੈਂਟ ਦੇ ਵਿੱਚ ਰੋਡ ਦੇ ਉੱਤੇ ਕੋਈ ਵੀ ਮੌਤ ਨਹੀਂ ਹੋਣੀ ਚਾਹੀਦੀ। ਇਸੇ ਲੜੀ ਦੇ ਅਧੀਨ ਹੀ ਉਹਨਾਂ ਨੇ ਇੱਕ ਸੜਕ ਸੁਰੱਖਿਆ ਫੋਰਸ ਖੜ੍ਹੀ ਕੀਤੀ ਆ, ਜੋ ਕਿ 10-15 ਮਿੰਟਾਂ ਦੇ ਵਿੱਚ ਵਿੱਚ ਕਿਸੇ ਵੀ ਜਿਹੜਾ ਐਕਸੀਡੈਂਟ ਸ਼ੁਦਾ ਨੂੰ ਹੌਸਪੀਟਲਾਈਜ਼ ਕਰਨ ਦੇ ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਤੇ ਅਸੀਂ ਗਾਹੇ ਬਗਾਹੇ ਇਹ ਸੈਮੀਨਾਰ ਜਾਂ ਲੋਕਾਂ ਦੇ ਵਿੱਚ ਜੀ ਜਾਗਰਤੀ ਮੁਹਿੰਮ ਇੱਕ ਛੇੜੀ ਹੋਈ ਆ। ਤੇ ਹੁਣ ਦੇਖੋ, ਧੁੰਦਾਂ ਦਾ ਮੌਸਮ ਆ ਰਿਹਾ ਤੇ ਇਹਦੇ ਸੰਬੰਧੀ ਜਿਹੜਾ ਧੁੰਦ ਦੇ ਵਿੱਚ ਵਹੀਕਲਾਂ ਦੇ ਤੇ ਉਹਨਾਂ ਹੀ ਘਰ ਤੋਂ ਬਾਹਰ ਲੋੜ ਪੈਣ ਤੇ ਹੀ ਨਿਕਲਿਆ ਜਾਵੇ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਤੇ ਕੋਈ ਨਸ਼ਾ ਵਗੈਰਾ ਨਾ ਕਰਕੇ ਵਹੀਕਲ ਨੂੰ ਚਲਾਇਆ ਜਾਵੇ ਤੇ ਬਾਕੀ ਜਿਹੜਾ ਟ੍ਰੈਫਿਕ ਰੂਲਾਂ ਦੀ ਪਾਲਣਾ ਕੀਤੀ ਜਾਵੇ ਤੇ ਸਪੀਡ ਲਿਮਟ ਦੀ ਪਾਲਣਾ ਕੀਤੀ ਜਾਵੇ। ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਸਾਡੇ ਮੁਲਾਜ਼ਮ ਦਿਨ ਰਾਤ ਡਿਊਟੀਆਂ ਕਰ ਰਹੇ ਆ। ਇਸੇ ਦੇ ਲੜੀ ਦੇ ਨਹੀਂ ਅਸੀਂ ਤਾਂ ਆਮ ਪਬਲਿਕ ਤੋਂ ਤੇ ਮੀਡੀਆ ਤੋਂ ਵੀ ਇਹ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਤੁਸੀਂ ਵੀ ਲੋਕਾਂ ਨੂੰ ਵਿੱਚ ਟ੍ਰੈਫਿਕ ਸੰਬੰਧੀ ਜਾਗਰਤੀ ਪੈਦਾ ਕਰਕੇ ਜਿਹੜਾ ਟ੍ਰੈਫਿਕ ਦੇ ਰੂਲਾਂ ਨੂੰ ਜਿਹੜੀ ਪਾਲਣਾ ਕਰਾਉਣ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਸਕਦੇ ਹੋ। ਤੇ ਇਸ ਦੇ ਕਰਕੇ ਜਿਹੜੀਆਂ ਕੀਮਤੀ ਜਾਨਾਂ ਜਾਂ ਐਕਸੀਡੈਂਟ ਦੇ ਵਿੱਚ ਜਿਹੜੀਆਂ ਕਿਸੇ ਦੇ ਗੰਭੀਰ ਸੱਟਾਂ ਲੱਗਦੀਆਂ ਜਾਂ ਮੌਤ ਹੋ ਜਾਂਦੀ ਆ, ਉਹਨਾਂ ਨੂੰ ਬਚਾਇਆ ਜਾ ਸਕਦਾ। ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਸਾਡਾ ਜਿਹੜਾ ਟ੍ਰੈਫਿਕ ਸਟਾਫ ਆ, ਅਸੀਂ ਸ਼ਹਿਰ ਦੇ ਵਿੱਚ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਤਨਦੇਹੀ ਦੇ ਨਾਲ ਪੂਰੀ ਡਿਊਟੀ ਕਰਕੇ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਿੱਚ ਵੱਡਾ ਯੋਗਦਾਨ ਪਾਵਾਂਗੇ ਤਾਂ ਕਿ ਕਿਸੇ ਦੀ ਅਜਾਈਂ ਜਿਹੜਾ ਐਕਸੀਡੈਂਟ ਦੇ ਵਿੱਚ ਸੱਟਾਂ ਨਾ ਲੱਗ ਸਕਣ ਤੇ ਉਹਦੀ ਮੌਤ ਨਾ ਹੋ ਸਕੇ। ਮਿਹਰਬਾਨੀ।